ਸਾਚਾ ਸਾਹਿਬ ਸਾਚ ਨਾਇ, ਭਾਖਿਆ ਭਾਉ ਅਪਾਰ। ਆਖੈ ਮੰਗੈ ਦੇਹਿ ਦੇਹਿ, ਦਾਤ ਕਰੇ ਦਾਤਾਰ। ਹੁਕਮ ਕਰਨ ਵਾਲਾ ਹਾਕਮ ਸੱਚਾ ਹੈ। ਉਸ ਹਾਕਮ ਦਾ ਨਾਮ ਸੱਚਾ ਹੈ, ਪਰ ਉਸ ਹਾਕਮ ਦੇ ਨਾਮ ਨੂੰ ਬੜੇ ਹੀ ਪਿਆਰ ਨਾਲ ਲੈਣਾ ਪੈਂਦਾ ਹੈ, ਕਿਉਂਕਿ ਉਹ ਹਾਕਮ ਆਖਣ ਵਾਲਿਆਂ ਨੂੰ, ਮੰਗਣ ਵਾਲਿਆਂ ਨੂੰ, ਦੇ ਦੇ ਕਹਿਣ ਵਾਲਿਆਂ ਨੂੰ, ਦਾਤਾਰ, ਦਾਤਾਂ ਦਾ ਮਾਲਕ, ਦਾਤਾਂ ਦੇਈ ਜਾਂਦਾ, ਦੇਈ ਜਾਂਦਾ ਹੈ। ਪ੍ਰਸ਼ਨ। ਫੇਰ ਕੇ ਅੱਗੇ ਰਖੀਐ, ਜਿਤ ਦਿਸੈ ਦਰਬਾਰ। ਮੂੰਹੋਂ ਕੇ ਬੋਲਣ ਬੋਲੀਐ, ਜਿਤ ਸੁਣ ਧਰੇ ਪਿਆਰ। ਹੇ ਗੁਰਮੁਖ ਜਨੋ ਸੁਣੋ, ਉਹ ਹਾਕਮ ਦਾਤਾਂ ਦਾ ਬਖਸ਼ਿੰਦ, ਦਾਤਾਂ ਦਾ ਮਾਲਕ ਇਤਨਾ ਵੱਡਾ ਹੈ, ਉਸ ਨੂੰ ਮਿਲਣ ਵਾਸਤੇ, ਉਸ ਦਾ ਦਰਬਾਰ ਘਰ ਦੇਖਣ ਵਾਸਤੇ, ਜਦ ਵੱਡਾ ਹੈ ਤਾਂ ਵੱਡੀ ਚੀਜ਼ ਹੀ ਉਸ ਦੇ ਅੱਗੇ ਮੋਹਰੇ ਰੱਖਣੀ ਪਵੇਗੀ, ਜਿਸ ਦੇ ਰੱਖਣ ਨਾਲ ਉਹ ਪ੍ਰਸੰਨ ਹੋ ਜਾਵੇ। ਪ੍ਰਸੰਨ ਹੋਵੇਗਾ ਤਾਂ ਉਸ ਦਾ ਦਰਬਾਰ, ਉਸ ਦਾ ਘਰ, ਉਸ ਦਾ ਚਿਹਰਾ ਮੋਹਰਾ ਅਸਾਂ ਨੂੰ ਦਿਸ ਪਵੇ। ਜੇ ਨਹੀਂ ਤਾਂ ਦੱਸੋ ਫਿਰ ਉਸ ਦੇ ਅੱਗੇ ਕੀ ਰੱਖੀਏ? ਪਰ ਹਾਂ, ਜਿਹੜੇ ਬੋਲਾਂ ਨੂੰ ਸੁਣ ਕੇ ਉਹ ਸਾਡੇ ਨਾਲ ਪਿਆਰ ਕਰਨ ਲੱਗ ਜਾਵੇ, ਉਹ ਵੀ ਦੱਸੋ ਕਿ ਮੂੰਹ ਵਿੱਚੋਂ ਅਜਿਹੇ ਕਿਹੜੇ ਬੋਲ ਬੋਲੀਏ, ਕਿਹੜੇ ਬੋਲ ਬੋਲੀਏ ਜਿਨ੍ਹਾਂ ਬੋਲਾਂ ਨੂੰ ਸੁਣ ਕੇ ਉਹ ਸਾਡੇ ਨਾਲ ਪਿਆਰ ਕਰੇ ਤੇ ਸਾਡਾ ਉਸ ਨਾਲ ਪਿਆਰ ਪੈ ਜਾਵੇ। ਉੱਤਰ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਕਰਮੀ ਆਵੈ ਕੱਪੜਾ ਨਦਰੀ ਮੋਖ ਦੁਆਰ। ਨਾਨਕ ਏਵੈ ਜਾਣੀਐ ਸਭ ਆਪੈ ਸਚਿਆਰ। ਅੰਮ੍ਰਿਤ ਵੇਲੇ ਉੱਠੀਏ ਤੇ ਸੱਚੇ ਦੇ ਸੱਚੇ ਨਾਮ ਦਾ ਜਾਪ ਕਰੀਏ। ਉਸ ਸੱਚੇ ਦਾ ਨਾਮ ਜਪਣਾ, ਨਾਮ ਸਿਮਰਨਾ, ਬੰਦਗੀ ਕਰਨੀ, ਉਸ ਦੇ ਅੱਗੇ ਮੋਹਰੇ ਰੱਖਣ ਵਾਲੀ ਉਸ ਦਾ ਨਾਮ ਹੀ ਵਸਤੂ ਹੈ। ਅੰਮ੍ਰਿਤ ਵੇਲੇ ਉੱਠੀਏ, ਸੱਚਾ ਨਾਮ ਰੂਪੀ ਵਸਤੂ ਉਸ ਦੇ ਅੱਗੇ ਰੱਖੀਏ। ਮੂੰਹੋਂ ਕੇ ਬੋਲਣ ਬੋਲੀਏ ਦੇ ਉੱਤਰ ਵਿੱਚ ਉਸ ਦੇ ਗੁਣਾਂ ਦੀ ਵਿਚਾਰ ਕਰੀਏ, ਭਾਵ ਉਸ ਦੇ ਗੁਣ ਹੀ ਉਸ ਨੂੰ ਬੋਲ-ਬੋਲ ਕੇ ਸੁਣਾਈਏ, ਉਸ ਦੇ ਗੁਣਾਂ ਦੁਆਰਾ ਉਸ ਦੀ ਵਡਿਆਈ ਕਰੀਏ। ਹਾਂ, ਸਤਸੰਗ 'ਚ ਬੈਠੀਏ ਤੇ ਉਸ ਦੇ ਗੁਣਾਂ ਦੀਆਂ ਵਿਚਾਰਾਂ ਕਰੀਏ ਕਿ ਉਹ ਆਪ ਸਭ ਕੁਝ ਆਪੇ ਆਪ ਹੈ।
ਪ੍ਰਸ਼ਨ: ਉਸ ਦੇ ਵਾਰ-ਵਾਰ ਗੁਣਾਂ ਦੀਆਂ ਵਡਿਆਈਆਂ ਕਰਨ ਦਾ ਕੀ ਲਾਭ ਹੋਵੇਗਾ? ਉੱਤਰ: ਗੁਰਮੁਖ ਜਨੋ ਸੁਣੋ! ਮਾਨਸ ਜਨਮ ਦਾ ਕੱਪੜਾ ਰੂਪੀ ਸਰੀਰ, ਹਾਂ, ਸਰੀਰ ਰੂਪੀ ਕੱਪੜਾ ਕਰਮਾਂ ਨਾਲ ਮਿਲਦਾ ਹੈ। ਇਸ ਮਨੁੱਖੀ ਜਨਮ ਦਾ ਲਾਹਾ ਲੈਂਦੇ ਹੋਏ ਉਸ ਹਾਕਮ ਵਾਹਿਗੁਰੂ ਜੀ ਦੇ ਗੁਣ ਗਾਈਏ, ਉਸ ਦੇ ਗੁਣਾਂ ਦੀਆਂ ਵਡਿਆਈਆਂ ਕਰੀਏ, ਤਾਂ ਜੋ ਉਸ ਦੀ ਮਿਹਰ ਦੀ, ਕਿਰਪਾ ਦੀ, ਰਹਿਮਤ ਦੀ ਅਸਾਂ 'ਤੇ ਨਜ਼ਰ ਪੈ ਜਾਵੇ ਤਾਂ ਅਸਾਂ ਨੂੰ ਜੰਮਣ ਮਰਨ ਦੇ ਆਵਾਗਮਨ ਤੋਂ ਮੁਕਤੀ ਮਿਲ ਸਕਦੀ ਹੈ। ਇਹ ਉਸ ਦੇ ਗੁਣਾਂ ਦੀਆਂ ਵਡਿਆਈਆਂ ਕਰਨ ਦਾ ਹੀ ਲਾਭ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਫਰਮਾਉਂਦੇ ਹਨ ਕਿ ਹੇ ਗੁਰਮੁਖ ਜਨੋ, ਉਸ ਹਾਕਮ ਨੂੰ ਇਵੇਂ ਇਸ ਪ੍ਰਕਾਰ ਜਾਣੀਏ ਕਿ ਉਹ ਆਪੇ ਹੀ ਸੱਚਾ ਹੈ, ਸਭ ਕੁਛ ਉਸੇ ਦੇ ਅਧੀਨ ਹੈ।